ਅਕਸਰ ਹੀ ਸੈਲਾਨੀ ਪਹਾੜੀ ਇਲਾਕਿਆਂ ਦੇ ਵਿੱਚ ਘੁੰਮਣ ਫਿਰਨ ਲਈ ਜਾਂਦੇ ਨੇ ਤੇ ਉੱਥੇ ਉਹਨਾਂ ਵੱਲੋਂ Paragliding ਦਾ ਲੁਤਫ਼ ਉਠਾਇਆ ਜਾਂਦਾ ਹੈ। ਪਰ ਇੱਕ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ ਤੋਂ, ਜਿੱਥੇ ਇੱਕ ਨੌਜਵਾਨ 19 ਸਾਲਾਂ ਦੀ ਲੜਕੀ ਜਦੋਂ Paragliding ਕਰ ਰਹੀ ਹੁੰਦੀ ਹੈ ਤੇ ਉਸ ਦੇ ਨਾਲ ਇੱਕ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ ਤੇ ਮੌਕੇ ਤੇ ਉਸ ਦੀ ਮੌਤ ਹੋ ਜਾਂਦੀ ਹੈ। ਜੀ ਹਾਂ, ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਜਦੋਂ ਇਹ ਲੜਕੀ 19 ਸਾਲ ਦੀ ਖੁਸ਼ੀ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ, ਗੁਜਰਾਤ ਤੋਂ ਪਰਿਵਾਰ ਜਿਹੜਾ ਸੀ ਧਰਮਸ਼ਾਲਾ ਘੁੰਮਣ ਲਈ ਆਇਆ ਸੀ ਤੇ ਲੜਕੀ ਨੂੰ ਸ਼ੌਂਕ ਸੀ Paragliding ਦਾ। ਪਰ ਜਦੋਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੜਕੀ ਜਿਹੜੀ ਹੈ ਪੈਰਾਗਲਾਈਡਰ ਦੇ ਨਾਲ ਉਡਾਨ ਭਰ ਰਹੀ ਹੁੰਦੀ ਹੈ ਤੇ ਅਚਾਨਕ ਹੀ ਘਬਰਾ ਜਾਂਦੀ ਹੈ ਤੇ ਉਸ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਉਸ ਦੇ ਬਾਅਦ ਇਹ ਦਰਦਨਾਕ ਹਾਦਸਾ ਖੁਸ਼ੀ ਦੇ ਨਾਲ ਵਾਪਰ ਜਾਂਦਾ ਹੈ ਤੇ ਖੁਸ਼ੀ ਤੇ ਪੈਰਾਗਲਾਈਡਰ ਖੱਡ ਦੇ ਵਿੱਚ ਜਾ ਡਿੱਗਦੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਪੈਰਾਗਲਾਈਡਰ ਦੇ ਗੰਭੀਰ ਸੱਟਾਂ ਆਈਆਂ ਨੇ ਇਸ ਹਾਦਸੇ ਦੌਰਾਨ ਤੇ ਉਸ ਨੂੰ ਧਰਮਸ਼ਾਲਾ ਦੇ ਹਸਪਤਾਲ ਦੇ ਵਿੱਚ ਰੈਫਰ ਕਰਵਾਇਆ ਗਿਆ ਤੇ ਉੱਥੇ ਹੀ ਲੜਕੀ ਜਿਹੜੀ ਹੈ ਖੁਸ਼ੀ, ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਕਿਉਂਕਿ ਲੜਕੀ ਅਚਾਨਕ ਹੀ ਘਬਰਾ ਜਾਂਦੀ ਜਦੋਂ ਉਡਾਨ ਭਰ ਰਹੇ ਹੁੰਦੇ ਨੇ ਪੈਰਾਗਲਾਈਡਰ ਤੇ ਖੁਸ਼ੀ, ਤੇ ਉਸ ਦੇ ਨਾਲ ਹਾਦਸਾ ਵਾਪਰ ਜਾਂਦਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਗੁਜਰਾਤ ਤੋਂ ਇਹ ਪਰਿਵਾਰ ਜਿਹੜਾ ਸੀ ਘੁੰਮਣ ਲਈ ਆਇਆ ਸੀ ਤੇ ਲੜਕੀ ਨੂੰ Paragliding ਦਾ ਸ਼ੌਂਕ ਸੀ ਤੇ Paragliding ਦੇ ਲਈ ਉਹ ਜਦੋਂ ਉਡਾਨ ਭਰਦੀ ਹੈ ਤੇ ਉਸ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਹੈ। ਉੱਥੇ ਪ੍ਰਸ਼ਾਸਨ ਮੌਕੇ ਤੇ ਇਸ ਮਾਮਲੇ ਦੀ ਜਾਂਚ ਕਰ ਰਿਹਾ ਹੈ ਤੇ ਲਗਾਤਾਰ ਲੋਕਾਂ ਵੱਲੋਂ ਸਵਾਲ ਉਠਾਏ ਜਾ ਰਹੇ ਨੇ ਕਿ ਹਮੇਸ਼ਾ ਜਿਹੜਾ ਕਿ Paragliding ਜਿਹੜੇ ਸਹੀ ਢੰਗ ਨਾਲ ਜਿਹੜੇ ਕਰਵਾਉਂਦੇ ਨੇ, ਉਹਨਾਂ ਦੇ ਨਾਲ ਹੀ Paragliding ਕੀਤੀ ਜਾਵੇ, ਕਿਉਂਕਿ ਅਕਸਰ ਤਕਨੀਕੀ ਖਰਾਬੀ ਕਰਕੇ ਵੀ ਇਹ ਅਜਿਹੇ ਹਾਦਸੇ ਵਾਪਰ ਜਾਂਦੇ ਨੇ। ਤੇ ਉੱਥੇ ਹੀ ਦੱਸਿਆ ਜਾ ਰਿਹਾ ਚਸ਼ਮਦੀਦਾਂ ਵੱਲੋਂ ਕਿ ਜਦੋਂ ਲੜਕੀ ਉਡਾਨ ਭਰ ਰਹੀ ਹੁੰਦੀ ਹੈ ਤੇ ਉਸ ਦਾ ਜਿਹੜਾ ਕਿ ਘਬਰਾ ਜਾਂਦੀ ਹੈ ਤੇ ਉਸ ਦੇ ਬਾਅਦ ਉਸ ਦਾ ਸੰਤੁਲਨ ਵਿਗੜ ਜਾਂਦਾ, ਜਿਸ ਦੇ ਨਾਲ ਪੈਰਾਗਲਾਈਡਰ ਵੀ ਹੇਠਾਂ ਨੂੰ ਡਿੱਗਦਾ ਹੈ ਤੇ ਦੋਨਾਂ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ। ਉੱਥੇ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਹੁਣ ਵਾਇਰਲ ਹੋ ਚੁੱਕੀਆਂ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਅਜਿਹਾ ਇੱਕ ਹੋਰ ਮਾਮਲਾ ਨਿਕਲ ਕੇ ਸਾਹਮਣੇ ਆਇਆ ਤੇ ਤਮਿਲਨਾਡੂ ਦੇ ਇੱਕ 28 ਸਾਲਾ ਸੈਲਾਨੀ ਦੀ ਮੌਤ ਹੋ ਗਈ Paragliding ਦੇ ਨਾਲ। ਉਹ ਵੀ ਇਸ ਤਰ੍ਹਾਂ ਹੀ ਹਾਦਸਾ ਵਾਪਰ ਗਿਆ। ਤੁਹਾਨੂੰ ਦੱਸ ਦਈਏ ਤਕਨੀਕੀ ਟਕਰਾਵ ਦੇ ਨਾਲ ਇੱਕ ਪੈਰਾਗਲਾਈਡਰ ਨੇ ਦੂਜੇ Paragliding ਦੇ ਨਾਲ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੇ ਨਾਲ ਵੀ ਹਾਦਸਾ ਵਾਪਰ ਜਾਂਦਾ ਹੈ। ਪਰ ਬੇਹੱਦ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ ਤੋਂ, ਜਿੱਥੇ ਇੱਕ ਗੁਜਰਾਤ ਤੋਂ ਉੱਠ ਕੇ ਪਰਿਵਾਰ ਧਰਮਸ਼ਾਲਾ ਘੁੰਮਣ ਲਈ ਆਉਂਦਾ ਹੈ, ਪਰ ਉਹਨਾਂ ਨੇ ਅਜਿਹਾ ਕਦੀ ਨਹੀਂ ਸੋਚਿਆ ਸੀ ਕਿ ਉਹਨਾਂ ਦੀ 19 ਸਾਲ ਦੀ ਨੌਜਵਾਨ ਲੜਕੀ ਖੁਸ਼ੀ ਦੇ ਨਾਲ ਅਜਿਹਾ ਕੁਝ ਵਾਪਰ ਜਾਏਗਾ। ਉੱਥੇ ਹੀ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਹਮੇਸ਼ਾ ਜਦੋਂ Paragliding ਲਈ ਤੁਸੀਂ ਜਾਂਦੇ ਹੋ ਤਾਂ ਜਿਹੜੇ ਵੈਲਿਡ ਪ੍ਰੂਫ ਜਿਹੜੇ ਪੈਰਾਗਲਾਈਡਰ ਨੇ ਉਹਨਾਂ ਕੋਲ ਹੀ ਤੁਸੀਂ ਇਸ ਚੀਜ਼ ਨੂੰ ਕਰ ਸਕਦੇ ਹੋ, ਕਿਉਂਕਿ ਕਈ Paragliding ਜਿਹੜੇ ਅਨਟ੍ਰੇਨਡ ਨੇ ਉਹ ਵੀ ਅਜਿਹੇ ਮਤਲਬ ਕਾਰੋਬਾਰ ਖੋਲ੍ਹ ਕੇ ਬੈਠੇ ਨੇ। ਪਰ ਪ੍ਰਸ਼ਾਸਨ ਤੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ ਕਿ ਸੁਰੱਖਿਅਤ ਢੰਗ ਦੇ ਨਾਲ ਹਰ ਇੱਕ ਪ੍ਰਬੰਧ ਹੋਣਾ ਚਾਹੀਦਾ ਹੈ, ਪਛਾਣ ਹੋਣੀ ਚਾਹੀਦੀ ਹੈ ਕਿਹੜੇ ਪੈਰਾਗਲਾਈਡਰ ਵੈਰੀਫਾਈਡ ਨੇ ਤੇ ਕਿਹੜੇ ਨਹੀਂ। ਅਜਿਹੇ 'ਚ ਇਹ ਹਾਦਸਾ ਖੁਸ਼ੀ ਦੇ ਨਾਲ ਵਾਪਰ ਗਿਆ। ਧਰਮਸ਼ਾਲਾ ਤੋਂ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ 19 ਸਾਲਾ ਨੌਜਵਾਨ ਖੁਸ਼ੀ ਦੇ ਨਾਲ ਗੁਜਰਾਤ ਤੋਂ ਘੁੰਮਣ ਆਈ ਸੀ ਧਰਮਸ਼ਾਲਾ ਦੇ ਵਿੱਚ, ਉਸ ਦੇ ਨਾਲ ਇਹ Paragliding ਦੌਰਾਨ ਦਰਦਨਾਕ ਹਾਦਸਾ ਵਾਪਰ ਗਿਆ।